ਤਾਂ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਅਮਰਜੀਤ ਕੌਰ ਛਾਬੜਾ ਜੀ ਆ, ਗੱਲਬਾਤ ਕਰਾਂਗੇ। ਉਹ ਵੀ ਵਿਸ਼ੇਸ਼ ਤੌਰ ਤੇ ਆਪਣੀ ਟੀਮ ਨੂੰ ਲੈ ਕੇ ਪਹੁੰਚੇ ਆ। ਦਿਨ ਰਾਤ ਹੋਵੇ, ਮੀਂਹ ਪੈਂਦਾ ਹੋਵੇ, ਗੜਾ ਹੋਵੇ, ਹਨੇਰੀ ਹੋਵੇ, ਜਿੱਥੇ ਉਹਨਾਂ ਦੀ ਡਿਊਟੀ ਓਬਰਾਏ ਸਾਹਿਬ ਲਾਉਂਦੇ ਨੇ ਤਾਂ ਉਹ ਜ਼ਰੂਰ ਪਹੁੰਚਦੇ ਨੇ। ਭੈਣ, ਸਵਾਗਤ ਆ ਤੁਹਾਡਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਅੱਜ ਜਿਹੜਾ ਹਰਜਿੰਦਰ ਸਿੰਘ ਕਤਲਾਂ ਦੀ ਯਾਦ ਵਿੱਚ ਜਿਹੜਾ ਕੈਂਪ ਲਾਇਆ, ਤਾਂ ਤੁਹਾਡਾ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੁੰਦਾ ਸੀ, ਤਾਂ ਉਹ ਵੀ ਜਿੱਥੇ ਵੀ ਪਹੁੰਚਦੇ ਸੀ, ਦਿਨ ਪਰ ਰਾਤ ਯਾਦ ਕਰਦੇ ਸੀ ਲੋਕ, ਤਾਂ ਉੱਥੇ ਪਹੁੰਚਦੇ ਸੀ। ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਸਵਰਗੀ ਹਰਜਿੰਦਰ ਸਿੰਘ ਕਤਨਾ ਜੀ, ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ ਹੈ। ਇਹਦੇ ਵਿੱਚ ਉਹਨਾਂ ਦੀ ਬੜੀ ਵੱਡੀ ਦੇਣ ਵੀ ਸੀਗੀ ਸਾਡੇ ਪੂਰੇ ਹੀ ਜ਼ਿਲ੍ਹੇ ਨੂੰ, ਕਹਿ ਲਓ ਕਿ ਜਿਨ੍ਹਾਂ ਨੇ ਵਾਕਈ ਆਪਦੀ, ਜਿਹਨੂੰ ਆਪਾਂ ਕਹਿੰਦੇ ਹਾਂ, ਸਮਰਪਿਤ ਭਾਵਨਾ ਦੇ ਨਾਲ ਉਹਨਾਂ ਨੇ ਸੇਵਾ ਨਿਭਾਈ, ਤਾਂ ਹੀ ਅੱਜ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਕਿ ਸ਼੍ਰੀ ਦੁਰਗਾ ਭਜਨ ਮੰਡਲੀ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ ਤੇ ਬੜੀ ਖੁਸ਼ੀ ਵੀ ਹੋ ਰਹੀ ਹੈ। ਬੜੀ ਵੱਡੀ ਗਿਣਤੀ ਦੇ ਵਿੱਚ ਲੋਕੀ ਇੱਥੇ ਮਰੀਜ਼ ਪਹੁੰਚੇ ਨੇ, ਆਪਦਾ ਚੈੱਕਅਪ ਕਰਾ ਰਹੇ ਨੇ ਤੇ ਸਾਡੇ ਡਾਕਟਰ ਜਿਹੜੇ ਗੁਰੂ ਰਾਮਦਾਸ ਹਸਪੀਟਲ ਜੀਰਾ ਤੋਂ ਆਏ ਨੇ, ਉਹ ਇੱਥੇ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਨੇ ਤੇ ਅਸੀਂ ਓਬਰਾਏ ਸਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਮੇਸ਼ਾ ਹੀ ਸਿੱਖਿਆ ਤੇ ਸਿਹਤ ਲਈ ਪਹਿਲ ਦੇ ਆਧਾਰ ਤੇ ਕੰਮ ਕੀਤਾ ਹੈ। ਤੇ ਓਬਰਾਏ ਸਰ ਵੱਲੋਂ ਜਿਹੜੀਆਂ ਸਾਡੇ ਜ਼ਿਲ੍ਹੇ ਵਿੱਚ ਪਹਿਲਾਂ ਵੀ ਜਿਹੜੀਆਂ ਪੰਜ ਲੈਬੋਰਟਰੀਆਂ ਚੱਲ ਰਹੀਆਂ ਨੇ ਤੇ ਇੱਕ ਫਿਜ਼ੀਓਥੈਰੇਪੀ ਸੈਂਟਰ ਚੱਲ ਰਿਹਾ ਹੈ ਤੇ ਹੁਣ ਇੱਥੇ ਸਾਡੇ ਵੀਰ ਆਏ ਵੀ ਹੋਏ ਨੇ, ਕਿਉਂਕਿ ਜਿਹੜੇ ਹੜ੍ਹਾਂ ਕਾਰਨ ਘਰ ਟੁੱਟੇ ਗਏ ਸੀਗੇ ਉੱਧਰ, ਉਹ ਵਾਲੇ ਜਿਹੜੇ ਮੱਲਾਂ ਵਾਲੇ ਏਰੀਏ ਦੇ ਨਾਲ, ਉੱਥੇ ਵੀ ਜਿਹੜੇ ਹੈਗੇ ਆ ਸਥਾਈ ਘਰ ਜਿਹੜੇ ਉਹ ਸਰ ਵੱਲੋਂ ਬਣਾਏ ਜਾ ਰਹੇ ਨੇ।
ਤਾਂ ਇਹ ਸੀ ਜ਼ਿਲ੍ਹਾ ਪ੍ਰਧਾਨ ਅਮਰਜੀਤ। ਤਾਂ ਸਾਡੇ ਨਾਲ ਹੋਰ ਵੀ ਇਸ ਸੰਸਥਾ ਦੇ ਮੈਂਬਰ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਕੀ ਕਹਿਣਾ ਚਾਹੁੰਦੇ ਹੋ, ਕਤਨਾ ਸਿੰਘ ਕਤਨਾ ਜੀ ਦੀ ਯਾਦ ਵਿੱਚ ਜਿਹੜਾ ਕੈਂਪ ਲਗਾਇਆ?
ਅਸੀਂ ਸਮੁੱਚੀ ਟੀਮ ਜਿਹੜੀ ਆ, ਸਰਬੱਤ ਦਾ ਭਲਾ ਚੈਰੀਟੇਬਲ ਜਿਹੜਾ ਟਰੱਸਟ ਬਣਿਆ ਹੈ, ਡਾਕਟਰ ਓਬਰਾਏ ਜੀ, ਐਸਪੀ ਓਬਰਾਏ ਜੀ, ਉਹਨਾਂ ਦੇ ਜਿਹੜਾ ਦੇਖ ਰੇਖ ਜਿਹੜਾ ਕੰਮ ਚੱਲ ਰਿਹਾ ਹੈ, ਸਾਨੂੰ ਬੜੀ ਖੁਸ਼ੀ ਹੋਈ ਹੈ। ਸਾਡੇ ਇਤਿਹਾਸਕ ਨਗਰ ਮੁੱਦਕੀ ਵਿੱਚ ਸ਼ਹੀਦਾਂ ਦੀ ਧਰਤੀ ਆ, ਜਿੱਥੇ ਤੁਸੀਂ ਪਹੁੰਚੇ ਹੋ, ਮਤਲਬ ਕਿ ਅੱਖਾਂ ਦੇ ਕੈਂਪ ਵਾਸਤੇ, ਸਾਨੂੰ ਬੜੀ ਖੁਸ਼ੀ ਹੋਈ ਆ ਕਿ ਲੋੜਵੰਦ ਜਿਹੜੇ ਮਰੀਜ਼ ਆ, ਕਾਫੀ ਗਿਣਤੀ 'ਚ ਪਹੁੰਚ ਚੁੱਕੇ ਸਵੇਰ ਤੋਂ ਲੈ ਕੇ। ਉਹਨਾਂ ਦਾ ਅੱਜ ਤੁਸੀਂ ਅੱਖਾਂ ਦਾ ਚੈੱਕਅਪ ਕਰੋਗੇ, ਐਨਕਾਂ ਫ੍ਰੀ ਦੇਣੀਆਂ, ਉਹਨਾਂ ਦੇ ਲੈਂਜ ਵੀ ਪਾਉਣੇ ਆ। ਸਾਨੂੰ ਬੜੀ ਖੁਸ਼ੀ ਆ। ਅਸੀਂ ਆਪਣੀ ਦੁਰਗਾ ਭਜਨ ਮੰਡਲੀ ਮੁੱਦਕੀ ਵੱਲੋਂ, ਸਮਾਜ ਸੇਵੀ ਸਤੀਸ਼ ਕੁਮਾਰ ਜੀ ਅਕਰਵਾਲ, ਰਵਿੰਦਰ ਕੁਮਾਰ ਜੀ ਗਰਗ, ਵਰਿੰਦਰ ਖੁਰਮੀ ਜੀ ਔਰ ਪੂਰੀ ਟੀਮ ਸਾਡੀ, ਜਿੰਨੇ ਵੀ ਸਾਡੇ ਮੈਂਬਰ ਨੇ, ਅਸੀਂ ਆਪਣੇ ਸੰਸਥਾ ਦੇ ਸਾਡੇ ਸਰਪ੍ਰਸਤ ਦਾ ਪ੍ਰਦੀਪ ਕੁਮਾਰ ਆਹੂਜਾ ਜੀ ਕੈਨੇਡਾ NRI, ਜੋ ਸਾਡੀ ਟੀਮ ਚਲਾਉਂਦੇ ਆ ਦੁਰਗਾ ਭਜਨ ਮੰਡਲੀ, ਉਹਨਾਂ ਵੱਲੋਂ ਵੀ ਅਸੀਂ ਸਮੁੱਚੀ ਹੀ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਦਾ ਟਰੱਸਟ ਆ, ਇਹਨਾਂ ਦੀ ਟੀਮ ਦਾ, ਡਾਕਟਰਾਂ ਦੀ ਟੀਮ ਦਾ ਔਰ ਜਿਹੜੇ ਸੰਸਥਾ ਦੇ ਮੈਂਬਰ ਆ, ਕਲੱਬ ਪ੍ਰਧਾਨ ਆ, ਜਿੰਨੇ ਵੀ ਆ, ਪ੍ਰੇਮ ਕੁਮਾਰ ਮਨਚੰਦਾ ਜੀ, ਸਾਰਿਆਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਅੱਜ ਸਾਡੇ ਨਗਰ ਵਿੱਚ ਆਏ ਆ ਤੇ ਜਿਹੜਾ ਕਿ ਅੱਜ ਉਹ ਅੱਖਾਂ ਦਾ ਕੈਂਪ ਲਗਾ ਰਹੇ ਆ ਤੇ ਲੋਕਾਂ ਨੂੰ ਫਾਇਦਾ ਦੇ ਰਹੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕੈਂਪ ਦੇ ਵਿੱਚ ਪਹੁੰਚੇ ਨੇ। ਆਪਾਂ ਇਹ ਜਿਹੜਾ ਅੱਜ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਕੀਤਾ ਸਾਡੇ ਸਮੂਹ ਪਰਿਵਾਰ, ਸਾਡੇ ਸਮੂਹ ਨਗਰ ਵਾਸੀਆਂ ਵਾਸਤੇ। ਅੱਖਾਂ ਦਾ ਫ੍ਰੀ ਕੈਂਪ ਲਾ ਕੇ ਗਰੀਬਾਂ ਦਾ ਤੇ ਸਾਰੇ ਲੋਕਾਂ ਦਾ ਭਲਾ ਕੀਤਾ ਇਹਨਾਂ ਨੇ। ਇਸ ਵਿੱਚ ਸਾਡੀ ਬਹੁਤ ਭਲਾਈ ਆ। ਹਾਂਜੀ।
ਤਾਂ ਲੋਕ ਕੈਂਪ ਦੇ ਵਿੱਚ ਪਹੁੰਚੇ ਨੇ, ਆਪਾਂ ਉਹਨਾਂ ਨਾਲ ਫੇਰ ਗੱਲਬਾਤ। ਬਾਈ ਜੀ, ਕਿੱਦਾਂ ਦਾ ਉਪਰਾਲਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ, ਉਪਰਾਲਾ ਬਹੁਤ ਵਧੀਆ ਜੀ। ਸਰਬੱਤ ਦਾ ਭਲਾ ਟਰੱਸਟ ਵੱਲੋਂ ਜੋ ਵੀ ਉਪਰਾਲਾ ਕੀਤਾ ਗਿਆ ਹੈ ਦੁਰਗਾ ਭਜਨ ਮੰਡਲੀ ਦੇ ਨਾਲ, ਸਹਿਯੋਗ ਦੇ ਨਾਲ ਧਰਮਸ਼ਾਲਾ ਦੇ ਵਿੱਚ, ਸਾਨੂੰ ਬਹੁਤ ਚੰਗਾ ਲੱਗਿਆ ਔਰ ਬਹੁਤ ਵਧੀਆ ਉਪਰਾਲਾ ਜੀ ਇਹ। ਅੱਗੇ ਤੋਂ ਵੀ ਉਪਰਾਲਾ ਇਹ ਹੋਊਗਾ, ਹੋਣਾ ਚਾਹੀਦਾ ਹੈ।
ਤਾਂ ਕੀ ਲੱਗਦਾ ਜਿਹੜਾ ਸਰਕਾਰਾਂ ਦੇ ਕੰਮ ਕਰਨ ਵਾਲਾ, ਉਹ ਜਿਹੜੀਆਂ ਸਮਾਜ ਸੇਵਾ ਸੰਸਥਾਵਾਂ ਉਹ ਕਰ ਰਹੀਆਂ ਤੇ ਕਿੱਦਾਂ ਦਾ ਮਾਂ ਜੀ, ਤੁਹਾਡੀ ਉਮਰ ਦੇ ਵਿੱਚ ਕਦੇ ਸਰਕਾਰਾਂ ਦੇ ਇਦਾਂ ਕੈਂਪ ਲੱਗੇ?
ਨਹੀਂ ਜੀ ਲੱਗਿਆ। ਅਸੀਂ ਤਾਂ ਦੇਖਦੇ 4 ਸਾਲ ਦੀ ਉਮਰ ਹੋ ਚੁੱਕੀ ਹੈ।
ਜੀ।
ਇਹੋ ਜਿਹੇ ਵਧੀਆ ਦੇਖਣ।
ਅੱਛਾ।
ਅੱਜ ਬਹੁਤ ਵਧੀਆ ਦੇਖ ਰਹੇ ਹਾਂ ਜੀ। ਇਹ ਤਾਂ ਲੋਕ ਸੇਵਾ ਗਰੀਬਾਂ ਦੇ ਲਈ ਬਹੁਤ ਅੱਛਾ। ਜਿਹੜੇ ਅਮੀਰ ਲੋਕ ਨੇ, ਵੱਡੀਆਂ ਥਾਵਾਂ ਤੇ ਪਹੁੰਚ ਜਾਂਦੇ ਨੇ, ਜਿਹੜੇ ਗਰੀਬ ਲੋਕ ਨੇ, ਕੈਂਪਾਂ 'ਚ ਆਉਣਾ ਹੁੰਦਾ ਉਹਨਾਂ ਨੇ। ਠੀਕ ਹੈ ਨਾ?
ਤੇ ਆਏ ਮਹਿਮਾਨਾਂ ਦਾ ਔਰ ਡਾਕਟਰ ਸਾਹਿਬ ਦੀ ਟੀਮ ਦਾ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ ਆਖਦੇ ਹਾਂ।